ਦਿੱਲੀ ਦਰਬਾਰ ਦੇ ਵਿੱਚ Punjab Congress ਲੀਡਰਸ਼ਿੱਪ ਜਾਵੇਗੀ। ਤਾਂ ਪੰਜਾਬ ਤੇ ਹਿਮਾਚਲ ਕਾਂਗਰਸ ਦੀ ਸਮੁੱਚੀ ਲੀਡਰਸ਼ਿੱਪ ਦਿੱਲੀ ਤਲਬ ਕੀਤੀ ਗਈ ਹੈ। ਸਵੇਰੇ ਦਸ ਵਜੇ ਦਿੱਲੀ ਹਾਈਕਮਾਂਡ ਦੇ ਨਾਲ ਮੀਟਿੰਗ ਜਿਹੜੀ ਆ ਹੋਵੇਗੀ। ਤਾਂ ਅੰਦਰੂਨੀ ਕਲੇਸ਼ ਨੂੰ ਲੈ ਕੇ ਵੀ ਚਰਚਾ ਹੋ ਸਕਦੀ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ। ਸੰਗਠਨਾਤਮਕ ਕੰਮਕਾਜ ਨੂੰ ਲੈ ਕੇ ਵੀ ਚਰਚਾ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ। ਜੇਕਰ Punjab Congress ਲੀਡਰਸ਼ਿੱਪ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨਾਂ ਤੋਂ ਲਗਾਤਾਰ ਪੰਜਾਬ ਕਾਂਗਰਸ ਦੇ ਅੰਦਰ ਦਾ ਜਿਹੜਾ ਕਲੇਸ਼ ਹੈ ਉਹ ਜਗ ਜ਼ਾਹਿਰ ਹੋ ਚੁੱਕਿਆ ਹੈ। ਇਸ ਨੂੰ ਲੈ ਕੇ ਵੀ ਚਰਚਾ ਜਿਹੜੀ ਹੈ ਉਹ ਹਾਈਕਮਾਂਡ ਦੇ ਨਾਲ ਕੀਤੀ ਜਾ ਸਕਦੀ ਹੈ। ਉਧਰ ਹਿਮਾਚਲ ਕਾਂਗਰਸ ਦੇ ਵਿੱਚ ਵੀ ਲਗਾਤਾਰ ਮਨਮੁਟਾਵ ਜਿਹੜੇ ਨੇ ਉਹ ਦੇਖਣ ਨੂੰ ਮਿਲ ਰਹੇ ਨੇ। ਉਸ ਨੂੰ ਲੈ ਕੇ ਤਾਂ ਪੂਰੀ ਸਮੁੱਚੀ ਲੀਡਰਸ਼ਿੱਪ ਪੰਜਾਬ ਤੇ ਹਿਮਾਚਲ ਕਾਂਗਰਸ ਨੂੰ ਜਿਹੜਾ ਦਿੱਲੀ ਤਲਬ ਕੀਤਾ ਗਿਆ। ਹਾਈਕਮਾਂਡ ਦੇ ਨਾਲ ਅੱਜ ਪੰਜਾਬ ਤੇ ਹਿਮਾਚਲ ਕਾਂਗਰਸ ਦੀ ਜਿਹੜੀ ਲੀਡਰਸ਼ਿੱਪ ਦੀ ਹੈ ਉਹ ਮੀਟਿੰਗ ਹੋਵੇਗੀ। ਸਵੇਰੇ ਦਸ ਵਜੇ ਦਿੱਲੀ ਹਾਈਕਮਾਂਡ ਦੇ ਨਾਲ ਇਹ ਮੀਟਿੰਗ ਜਿਹੜੀ ਆ ਹੋਣੀ ਹੈ। ਤਾਂ ਅੰਦਰੂਨੀ ਕਲੇਸ਼ ਨੂੰ ਲੈ ਕੇ ਖਾਸ ਚਰਚਾ ਜਿਹੜੀ ਆ ਹੋ ਸਕਦੀ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਜਿਹੜੀ ਆ ਉਹ ਸਾਹਮਣੇ ਆ ਰਹੀ ਹੈ। ਨਾਲ ਹੀ ਸੰਗਠਨਾਤਮਕ ਕੰਮਕਾਜ ਨੂੰ ਲੈ ਕੇ ਵੀ ਚਰਚਾ ਜਿਹੜੀ ਆ ਹੋ ਸਕਦੀ ਹੈ। ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆਉਣ ਵਾਲੀਆਂ ਨੇ, ਉਸ ਨੂੰ ਲੈ ਕੇ ਕੀ ਕੁਝ ਰੋਡ ਮੈਪ ਜਿਹੜਾ ਵੀ ਹੈ ਉਹ ਵੀ ਤਿਆਰ ਕੀਤਾ ਜਾ ਸਕਦਾ, ਕਿਉਂਕਿ ਕੁਝ ਹੀ ਸਮਾਂ ਬਚਿਆ ਹੈ ਇਹ ਮਹੀਨਿਆਂ ਦਾ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਇਲੈਕਸ਼ਨਸ ਹੋਣ ਵਾਲੇ ਨੇ ਤੇ ਉਸ ਤੋਂ ਪਹਿਲਾਂ ਪੰਜਾਬ ਕਾਂਗਰਸ ਦੇ ਅੰਦਰ ਦਾ ਜੋ ਕਲੇਸ਼ ਚੱਲ ਰਿਹਾ ਉਸ ਨੂੰ ਕਿਤੇ ਨਾ ਕਿਤੇ ਖਤਮ ਕਰਨ ਦੇ ਲਈ ਕਦਮ ਜਿਹੜੇ ਨੇ ਉਹ ਚੁੱਕੇ ਜਾ ਸਕਦੇ ਨੇ, ਤਾਂ ਜੋ ਸਤਾਈ ਦੀਆਂ ਚੋਣਾਂ ਦੇ ਵਿੱਚ ਪੂਰੀ ਕਾਂਗਰਸ ਇਕਜੁੱਟ ਹੋ ਕੇ ਚੋਣਾਂ ਲੜ ਸਕੇ। ਦੱਸਦੇ ਕਿ ਤਰਨਤਾਰਨ ਇਲੈਕਸ਼ਨ ਦੀ ਜੇਕਰ ਗੱਲ ਕਰ ਲਈਏ, ਬਾਕੀ ਜਿਮਨੀ ਚੋਣਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਵਿੱਚ ਵੀ ਕਾਂਗਰਸ ਦੇ ਵਿੱਚ ਕਾਫੀ ਮਨਮੁਟਾਵ ਜਿਹੜਾ ਉਹ ਦੇਖਣ ਨੂੰ ਮਿਲਿਆ ਸੀ, ਜਿਸ ਦਾ ਕਿਤੇ ਨਾ ਕਿਤੇ ਖਾਮਿਆਜ਼ਾ ਵੀ ਕਾਂਗਰਸ ਪਾਰਟੀ ਨੂੰ ਭੁਗਤਣਾ ਪਿਆ। ਤਾਂ ਅੱਜ ਦਿੱਲੀ ਦਰਬਾਰ 'ਚ ਪੰਜਾਬ ਕਾਂਗਰਸ ਦੀ ਲੀਡਰਸ਼ਿੱਪ ਜਿਹੜੀ ਆ ਪੇਸ਼ ਹੋਵੇਗੀ। ਪੰਜਾਬ ਦੇ ਨਾਲ ਨਾਲ ਹਿਮਾਚਲ ਕਾਂਗਰਸ ਦੀ ਵੀ ਸਮੁੱਚੀ ਲੀਡਰਸ਼ਿੱਪ ਨੂੰ ਦਿੱਲੀ ਜਿਹੜਾ ਉਹ ਤਲਬ ਕੀਤਾ ਗਿਆ। ਤਾਂ ਸਵੇਰੇ ਦਸ ਵਜੇ ਦਿੱਲੀ ਹਵਾਈ ਕਮਾਂਡ ਦੇ ਨਾਲ ਇਹ ਮੀਟਿੰਗ ਜਿਹੜੀ ਆ ਉਹ ਹੋਵੇਗੀ। ਤਾਂ ਇਸ ਖਬਰ ਦੀ ਜ਼ਿਆਦਾ ਜਾਣਕਾਰੀ ਲਈ ਮੇਰੇ ਨਾਲ ਮੇਰੇ ਸਹਿਯੋਗੀ ਨਿਤਿਨ ਧੀਮਾਨ ਜੁੜੇ ਹੋਏ ਨੇ। ਨਿਤਿਨ, ਪੰਜਾਬ ਤੇ ਹਿਮਾਚਲ ਕਾਂਗਰਸ ਦੀ ਪੂਰੀ ਲੀਡਰਸ਼ਿੱਪ ਨੂੰ ਦਿੱਲੀ ਤਲਬ ਕੀਤਾ ਗਿਆ ਹੈ, ਹਾਈ ਕਮਾਂਡ ਦੇ ਨਾਲ ਮੀਟਿੰਗ ਹੋਣ ਵਾਲੀ ਹੈ। ਕੀ ਕੁਝ ਇਸ ਮੀਟਿੰਗ ਦੇ ਵਿੱਚ ਖਾਸ ਰਹਿਣ ਵਾਲਾ ਹੈ?
ਹਾਂ ਬਿਲਕੁਲ, ਜੇਕਰ ਗੱਲ ਕਰੀਏ ਤੇ ਅੱਜ ਕਾਂਗਰਸ ਦੇ ਇੰਦਰਾ ਭਵਨ ਦੇ ਵਿੱਚ ਦਸ ਤੇ ਸਾਢੇ ਦਸ ਦੇ ਵਿੱਚ ਸਾਰਿਆਂ ਨੂੰ ਇਕੱਠੇ ਹੋਣ ਵਾਸਤੇ ਕਿਹਾ ਗਿਆ ਹੈ ਤੇ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਮੱਲਿਕਾਰਜੁਨ ਖੜਗੇ ਤੇ ਐਲਓਪੀ ਰਾਹੁਲ ਗਾਂਧੀ, ਉਹ ਇਹ ਪੂਰੀ ਮੀਟਿੰਗ ਲੈਣੇ। ਮੀਟਿੰਗ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਤੇ ਮੁੱਢਲੇ ਤੌਰ ਤੇ ਵੈਸੇ ਤਾਂ ਜਿੰਨਾ ਵੀ ਕਹਿ ਸਕਦੇ ਨੇ ਕਿ ਜੋ ਜ਼ਿਲ੍ਹੇ ਦੇ ਨਵੇਂ ਅਧਿਅਕਸ਼ ਬਣਾਏ ਗਏ ਨੇ ਪੰਜਾਬ ਦੇ ਵਿੱਚ, ਹਿਮਾਚਲ ਦੇ ਵਿੱਚ, ਉਹਨਾਂ ਦੀ ਟ੍ਰੇਨਿੰਗ ਹੋਏਗੀ, ਉਹਨਾਂ ਨੂੰ ਓਰੀਐਂਟੇਸ਼ਨ ਕਰਾਈ ਜਾਏਗੀ। ਪਰ ਕਿਉਂਕਿ ਇਹਦੇ ਵਿੱਚ ਇਹ ਕਿਹਾ ਜਾ ਰਿਹਾ, ਜਾਣਕਾਰੀ ਮਿਲੀ ਕਿ ਪੰਜਾਬ ਦੇ ਜਿਹੜੇ ਪ੍ਰਦੇਸ਼ ਅਧਿਅਕਸ਼ ਨੇ ਉਹ ਮੌਜੂਦ ਰਹਿਣਗੇ, ਹਿਮਾਚਲ ਦੇ ਰਹਿਣਗੇ, ਸੀਐਲਪੀ ਰਹਿਣਗੇ, ਦੇ ਨਾਲ ਨਾਲ ਪ੍ਰਭਾਰੀ ਵੀ ਰਹਿਣਗੇ, ਤੇ ਜੋ ਕੁਝ ਪੰਜਾਬ 'ਚ ਇਸ ਵਕਤ ਚੱਲ ਰਿਹਾ ਉਹਨੂੰ ਲੈ ਕੇ ਵੀ ਚਰਚਾ ਹੋ ਸਕਦੀ ਹੈ। ਇਹਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਤਾਂ ਪਹਿਲਾਂ ਇੱਕ ਮੀਟਿੰਗ ਹੋਈ ਸੀਗੀ ਸਾਰਿਆਂ ਨੂੰ ਡਿਸਪਲਿਨ ਦਾ ਪਾਠ ਪੜ੍ਹਾਇਆ ਗਿਆ ਸੀ ਕਿ ਡਿਸਪਲਿਨ ਪਾਰਟੀ ਦੇ ਵਿੱਚ ਹੋਣਾ ਚਾਹੀਦਾ ਹੈ, ਤੇ ਉਸ ਤੋਂ ਬਾਅਦ ਫਿਰ ਕਿਤੇ ਨਾ ਕਿਤੇ ਇੱਕ ਦੂਜੇ ਖਿਲਾਫ ਜਿਹੜੀ ਬਿਆਨਬਾਜ਼ੀਆਂ ਨੇ ਉਹ ਵੀ ਜ਼ਰੂਰ ਸਾਹਮਣੇ ਆਉਣਾ ਸ਼ੁਰੂ ਹੋ ਗਈਆਂ ਨੇ। ਹੁਣ ਨਵਜੋਤ ਕੌਰ ਸਿੱਧੂ ਦੇ ਨੇ ਜਦੋਂ ਅਸਤੀਫੇ ਦੇਣ ਦੀ ਗੱਲ ਕਹੀ ਤੇ ਪ੍ਰਤਾਪ ਸਿੰਘ ਬਾਜਵਾ ਜਾਂ ਚਰਨਜੀਤ ਚੰਨੀ ਕਹਿ ਰਹੇ ਸੀ ਉਹਨਾਂ ਨੂੰ ਮਨਾਇਆ ਜਾਏਗਾ, ਪਰ ਭੂਪੇਸ਼ ਬਘੇਲ ਤੇ ਰਾਜਾ ਵੜਿੰਗ ਕਹਿ ਰਹੇ ਸੀ ਪਾਰਟੀ ਦੇ ਬਾਹਰ ਨੇ। ਹਾਂ, ਉਸ ਤੋਂ ਬਾਅਦ ਹੁਣ ਇਹ ਬੈਂਡ ਬਾਜਾ ਦਾ ਬਿਆਨ ਦੇਣਾ, ਰਾਜੇ ਵੜਿੰਗ ਦਾ ਧੌਣ ਵਾਲਾ ਬਿਆਨ ਦੇਣਾ, ਕਿਤੇ ਨਾ ਕਿਤੇ ਦਲਿਤ ਭਾਈਚਾਰੇ ਦੇ ਵਿੱਚ, ਸਮਾਜ ਦੇ ਵਿੱਚ ਕਾਂਗਰਸ ਦਾ ਗਲਤ ਮੈਸੇਜ ਜਿਹੜਾ ਹੈ ਉਹ ਜਾ ਰਿਹਾ। ਇਹਨੂੰ ਲੈ ਕੇ ਰੋਸ ਮੁਜ਼ਾਹਰੇ ਵੀ ਹੋ ਰਹੇ ਨੇ, ਹੋ ਸਕਦਾ ਉਹਨੂੰ ਲੈ ਕੇ ਚਰਚਾ ਕੀਤੀ ਜਾਏ, ਕਿਉਂਕਿ ਆਮ ਤੌਰ ਤੇ ਇਸ ਤਰੀਕੇ ਦੀਆਂ ਜਿਹੜੀਆਂ ਮੀਟਿੰਗਸ ਹੁੰਦੀਆਂ ਨੇ, ਇੱਕ ਤਾਂ ਮੀਟਿੰਗ ਦਾ ਏਜੰਡਾ ਹੁੰਦਾ ਹੈ, ਉਸ ਮੀਟਿੰਗ ਦੇ ਏਜੰਡੇ ਦੇ ਨਾਲ ਨਾਲ ਹੋਰ ਵੀ ਕਈ ਮੁੱਦਿਆਂ ਤੇ ਚਰਚਾ ਕੀਤੀ ਜਾਂਦੀ ਹੈ, ਕਿਉਂਕਿ ਹੁਣ ਜ਼ਿਆਦਾ ਟਾਈਮ ਨਹੀਂ ਹੈ। ਪਾਰਟੀਆਂ, ਸਾਰੀਆਂ ਪਾਰਟੀਆਂ ਪੰਜਾਬ ਦੇ ਵਿੱਚ ਇਲੈਕਸ਼ਨ ਮੋਡ ਦੇ ਵਿੱਚ ਆ ਚੁੱਕੀਆਂ ਨੇ, ਪਰ ਕਾਂਗਰਸ ਦੇ ਵਿੱਚ ਆਪਸ ਦੇ ਵਿੱਚ ਹੀ ਚੀਜ਼ਾਂ ਜਿਹੜੀਆਂ ਕਲੇਸ਼ ਖਤਮ ਨਹੀਂ ਹੋ ਰਹੇ ਨੇ। ਪਹਿਲਾਂ ਭਾਵੇਂ ਨਵਜੋਤ ਕੌਰ ਸਿੱਧੂ ਵੱਲ ਹੋਣ, ਫਿਰ ਭਾਵੇਂ ਜੱਟ ਵਰਸੇ ਦਲਿਤ ਦਾ ਚੰਨੀ ਵੱਲੋਂ ਕਹੀ ਜਾਣ ਦੀ ਗੱਲ ਹੋਏ, ਫਿਰ ਇਹ ਕਿਹਾ ਜਾਂਦਾ ਕਿਹਾ ਗਿਆ ਕਿ ਇਹ ਵੀਡੀਓ ਬਾਹਰ ਕਿੱਦਾਂ ਆਇਆ, ਤੇ ਆਪਸ ਦੇ ਵਿੱਚ ਜਿਹੜਾ ਚੱਲ ਰਿਹਾ ਸੀ ਉਹਨੂੰ ਲੈ ਕੇ ਹੀ ਕਾਂਗਰਸ ਉਲਝੀ ਹੋਈ ਹੈ। ਤੇ ਸਰਕਾਰ ਦੇ ਖਿਲਾਫ ਜਿੱਥੇ ਪ੍ਰੋਟੈਸਟ ਹੋਣੇ ਚਾਹੀਦੇ ਸੀ, ਉਲਟਾ ਸਰਕਾਰਾਂ ਸੱਤਾ ਧਿਰ ਪਾਰਟੀ ਆਪੋਜੀਸ਼ਨ ਦੇ ਮੁੱਦਿਆਂ ਨੂੰ ਲੈ ਕੇ ਪ੍ਰੋਟੈਸਟ ਕਰ ਰਹੀ ਹੈ, ਤੇ ਕਿਤੇ ਨਾ ਕਿਤੇ ਪਾਰਟੀ ਨੂੰ ਜ਼ਰੂਰ ਹਾਰਮ ਇਹ ਕਰੇਗਾ। ਤੇ ਅੱਗੇ ਇਹਨੂੰ ਹੁਣ ਡੈਮੇਜ ਕੰਟਰੋਲ ਕਿਸ ਤਰੀਕੇ ਨਾਲ ਕੀਤਾ ਜਾਏ, ਜਿਹੜਾ ਡੈਮੇਜ ਹੋ ਗਿਆ, ਜਿਹੜਾ ਨਵਜੋਤ ਕੌਰ ਸਿੱਧੂ ਤਿੰਨ ਸੌ ਕਰੋੜ ਪੰਜ ਸੌ ਕਰੋੜ ਦੀ ਗੱਲ ਕਹਿ ਕੇ ਚਲੇ ਗਏ, ਭ੍ਰਸ਼ਟਾਚਾਰ ਦੀ ਗੱਲ ਕਹਿ ਕੇ ਚਲੇ ਗਏ, ਰਾਹੁਲ ਗਾਂਧੀ ਨੂੰ ਕੁਝ ਕਹਿ ਕੇ ਚਲੇ ਗਏ, ਹਾਂ ਜੱਟ ਵਰਸੇ ਦਲਿਤ ਵਾਲੀ ਗੱਲ ਚਰਨ ਸਿੰਘ ਚੰਨੀ ਕਹਿ ਕੇ, ਤੇ ਹੁਣ ਬੈਂਡ ਬਾਜੇ ਵਾਲੇ ਐਲਓਪੀ ਬਾਜਵਾ ਕਹਿ ਗਏ ਨੇ, ਤੇ ਡੈਮੇਜ ਕੰਟਰੋਲ ਕਿਸ ਤਰੀਕੇ ਨਾਲ ਕੀਤਾ ਜਾਏ, ਇਹਨੂੰ ਲੈ ਕੇ ਵੀ ਇਸ ਬੈਠਕ ਦੇ ਵਿੱਚ ਚਰਚਾ ਹੋ ਸਕਦੀ ਹੈ। ਇਹਦੇ ਨਾਲ ਨਾਲ ਹਿਮਾਚਲ ਦੇ ਸੀਐਮ ਵੀ ਆ ਰਹੇ ਨੇ, ਸਾਢੇ ਬਾਰਾਂ ਦੇ ਕਰੀਬ ਉਹ ਦਿੱਲੀ ਪਹੁੰਚਣਗੇ, ਉਹ ਵੀ ਆਲਾ ਕਮਾਨ ਨਾਲ ਮੁਲਾਕਾਤ ਕਰ ਸਕਦੇ ਨੇ, ਕਿਉਂਕਿ ਹਿਮਾਚਲ ਦੇ ਵਿੱਚ ਵੀ ਕਿ ਵਿਕਰਮਾਦਿੱਤਿਆ ਅਤੇ ਬਾਕੀ ਸਰਕਾਰ ਦੇ ਮੰਤਰੀ ਆਹਮਣੋ ਸਾਹਮਣੇ ਨਜ਼ਰ ਆਏ ਸੀ ਆਈਏਐਸ ਅਧਿਕਾਰੀਆਂ ਦੇ ਮੁੱਦੇ ਨੂੰ ਲੈ ਕੇ, ਬਾਕੀ ਮੁੱਦਿਆਂ ਨੂੰ ਲੈ ਕੇ। ਉਸ ਤੋਂ ਬਾਅਦ ਵਿਕਰਮਾਦਿੱਤਿਆ ਜਿਹੜੇ ਨੇ ਜੈਰਾਮ ਠਾਕੁਰ ਦੇ ਨਾਲ ਬੈਠੇ ਹੋਏ ਨਜ਼ਰ ਆਏ ਸੀ ਪ੍ਰੋਗਰਾਮ ਦੇ ਵਿੱਚ, ਤੇ ਕਿਤੇ ਨਾ ਕਿਤੇ ਕਈ ਚਰਚਾਵਾਂ ਚੱਲਣ ਲੱਗ ਪਈਆਂ ਸੀ, ਉਹਨੂੰ ਲੈ ਕੇ ਵੀ ਚਰਚਾ ਜਿਹੜੀ ਆ ਹੋ ਸਕਦੀ ਹੈ। ਜੀ
ਨਿਤਿਨ, ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਅੱਗੇ ਆਉਣ ਵਾਲੇ ਨੇ, ਉਸ ਤੋਂ ਪਹਿਲਾਂ ਕਾਂਗਰਸ ਦੇ ਅੰਦਰ ਦਾ ਜਿਹੜਾ ਇੱਕ ਕਲੇਸ਼ ਹੈ ਇਸ ਨੂੰ ਖਤਮ ਕਰਨਾ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਨਹੀਂ ਤਾਂ ਇਹ ਅੰਦਰਲਾ ਕਲੇਸ਼, ਜਿਵੇਂ ਆਪਾਂ ਪਹਿਲਾਂ ਪੰਜਾਬ ਦੇ ਵਿੱਚ ਭਾਵੇਂ ਜਿਮਨੀ ਚੋਣਾਂ ਦੀ ਗੱਲ ਕਰ ਲਈਏ ਜਾਂ ਜਿਹੜੀਆਂ ਵੀ ਚੋਣਾਂ ਹੋਈਆਂ ਉਹਨਾਂ ਦੇ ਵਿੱਚ ਜੋ ਰਿਜ਼ਲਟ ਰਿਹਾ, ਇਹ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਕਿਤੇ ਨਾ ਕਿਤੇ ਕਾਂਗਰਸ ਨੂੰ ਭੁਗਤਣਾ ਪੈ ਸਕਦਾ ਹੈ।
ਦੇਖੋ, ਕਾਂਗਰਸ ਦੇ ਵਿੱਚ ਗੁੱਟਬਾਜ਼ੀ ਕੋਈ ਨਵੀਂ ਗੱਲ ਨਹੀਂ ਹੈ, ਹਰ ਵਾਰ ਰਹੀ ਹੈ, ਹਰ ਇਲੈਕਸ਼ਨਾਂ 'ਚ ਰਹੀ ਹੈ। ਭਾਵੇਂ ਬਾਈ ਦੇ ਵਿੱਚ ਦੇਖ ਲਓ, ਜਿੱਥੇ ਪੂਰਾ ਪੂਰਾ ਕੈਪਟਨ ਨੂੰ ਹਟਾ ਦਿੱਤਾ ਗਿਆ ਸੀ, ਜਾਖੜ ਹਟਾ ਬਾਅਦ 'ਚ ਚਲੇ ਗਏ, ਤਮਾਮ ਚੀਜ਼ਾਂ ਹੋਈਆਂ, ਨਵੀਂ ਗੱਲ ਨਹੀਂ ਹੈ। ਪਰ ਇਹ ਕਈ ਵਾਰ ਬਹੁਤ ਅਪ ਚੱਲ ਜਾਂਦੀ ਹੈ, ਕਈ ਵਾਰ ਡਾਊਨ। ਠੀਕ ਹੈ, ਕਾਂਗਰਸ ਦੇ ਵਿੱਚ ਕਿਹਾ ਜਾਂਦਾ ਕਿ ਦੋ ਭਾਂਡੇ ਨੇ ਉਹ ਖੜਕਦੇ ਨੇ, ਪਰ ਇਹ ਜਦੋਂ ਪਾਰਟੀ ਨੂੰ ਹਾਰਮ ਕਰਨਾ ਸ਼ੁਰੂ ਕਰਦੇ, ਯਾਨੀ ਪਾਰਟੀ ਦੇ ਖਿਲਾਫ ਚੀਜ਼ਾਂ ਜਾਣ ਲੱਗ ਪੈਣ, ਉਸ ਵਕਤ ਫਿਰ ਆਲਾ ਕਮਾਨ ਜਿਹੜਾ ਕਾਂਗਰਸ ਹਾਈ ਕਮਾਨ ਹੈ ਉਹ ਐਕਟੀਵੇਟ ਹੋ ਜਾਂਦਾ ਹੈ, ਕਿਉਂਕਿ ਆਮ ਤੌਰ ਤੇ ਬਿਆਨਬਾਜ਼ੀ ਹੁੰਦੀ ਹੈ ਇੱਕ ਦੂਜੇ ਦੇ ਖਿਲਾਫ, ਇੱਕ ਦੂਜੇ ਮੁੱਦਿਆਂ ਨੂੰ ਲੈ ਕੇ, ਪਰ ਜਦੋਂ ਲੱਗਦਾ ਕਿ ਪਾਰਟੀ ਨੂੰ ਇਹਦੇ ਨਾਲ ਕੁਝ ਦਿੱਕਤਾਂ ਹੋ ਰਹੀਆਂ ਨੇ। ਹੁਣ ਜਿਸ ਤਰੀਕੇ ਨਾਲ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਹੈ, ਬਾਜਵਾ ਭਲੇ ਕਹਿ ਰਹੇ ਨੇ, ਕੱਲ੍ਹ ਜ਼ੀ ਮੀਡੀਆ ਤੇ ਵੀ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਬਿਆਨ ਇਸ ਤਰੀਕੇ ਦਾ ਨਹੀਂ ਸੀ, ਉਹਨਾਂ ਨੇ ਹਰਭਜਨ ਸਿੰਘ ਈਟੀਓ ਦੇ ਮਾਮਲੇ ਦੇ ਵਿੱਚ ਕਿਹਾ ਸੀ, ਪਰ ਜਿਸ ਤਰੀਕੇ ਨਾਲ ਸੱਤਾਧਿਰ ਪਾਰਟੀ ਨੇ ਜਾਂ ਹੋਰ ਧਿਰਾਂ ਨੇ ਇਸ ਵਕਤ ਪੂਰਾ ਪੰਜਾਬ ਦੇ ਵਿੱਚ ਇੱਕ ਮੁਹਿੰਮ ਛੇੜੀ ਹੋਈ ਹੈ, ਪ੍ਰਦਰਸ਼ਨ ਹੋ ਰਹੇ ਨੇ, ਅੱਜ ਹੋ ਸਕਦਾ ਉਹ ਲੀਗਲ ਐਕਸ਼ਨ ਵੀ ਲੈ ਲੈਣ, ਤੇ ਕਿਤੇ ਨਾ ਕਿਤੇ ਪਾਰਟੀ ਦਾ ਗਲਤ ਮੈਸੇਜ ਜਾਂਦਾ ਹੈ, ਤੇ ਉਹ ਜਦੋਂ ਪਾਰਟੀ ਨੂੰ ਹਾਰਮ ਹੋਣ ਲੱਗ ਪੈਂਦਾ, ਉਸ ਤੋਂ ਬਾਅਦ ਹੋ ਸਕਦਾ ਕੋਈ ਵੱਡਾ ਡਿਸਪਲਿਨ ਦਾ ਪਾਰਟ ਜਾਂ ਕੋਈ ਝਾੜ ਪਾਈ ਜਾ ਸਕਦੀ ਹੈ, ਪਰ ਇਹਦਾ ਅਸਰ ਕਿੰਨੇ ਦਿਨ ਰਹਿੰਦਾ ਇਹ ਵੀ ਦੇਖਣਾ ਹੋਏਗਾ।
ਠੀਕ ਹੈ ਨਿਤਿਨ, ਜਾਣਕਾਰੀ ਦੇ ਲਈ ਬਹੁਤ ਬਹੁਤ ਸ਼ੁਕਰੀਆ।